ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਅੱਜ ਆਪਾਂ ਗੱਲਬਾਤ ਕਰਾਂਗੇ ਬਾਸਮਤੀ ਨੂੰ ਲੈ ਕੇ। ਬਾਸਮਤੀ ਦੀ ਕਿਸਮ ਪੰਦਰਾਂ ਸੌ ਨੌ ਤੇ basmati pussa, basmati ਅਠਾਰਾਂ ਸੰਤਾਲੀ ਦੇ ਬਾਰੇ। ਇਹ ਦੋਵਾਂ ਕਿਸਮਾਂ ਦੇ ਵਿੱਚੋਂ ਕਿਹੜੀ ਕਿਸਮ ਵਧੀਆ ਤੇ ਕਿਹੜੀ ਕਿਸਮ ਦਾ ਕਿੰਨਾ ਝਾੜ ਹੈ ਤੇ ਕਿੰਨਾ ਸਮਾਂ ਲੈਂਦੀ ਹੈ, ਕਿਹੜੀ ਕਿਸਮ ਵੱਧ ਝਾੜ ਦਿੰਦੀ ਹੈ ਤੇ ਕਿਹੜੀ ਕਿਸਮ ਕਿੰਨਾ ਸਮਾਂ ਲੈਂਦੀ ਹੈ, ਤੇ ਜਿੰਨੀ ਵੀ ਹੋ ਸਕੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਹੈ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ basmati ਪੰਦਰਾਂ ਸੌ ਨੌ ਦੇ ਬਾਰੇ। ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੀ ਪੰਦਰਾਂ ਸੌ ਨੌ ਬਾਸਮਤੀ ਹੈ, ਇਹ ਇਸ ਨੂੰ ਕਿਸਾਨ ਜ਼ਿਆਦਾ ਪਸੰਦ ਕਰਦੇ ਹੈ ਤੇ ਸਭ ਤੋਂ ਵੱਧ ਰਕਬੇ ਦੇ ਵਿੱਚ ਜਿਹੜੀ ਪੰਦਰਾਂ ਸੌ ਨੌ ਦੀ ਪੰਜਾਬ ਦੇ ਵਿੱਚ ਲਵਾਈ ਕੀਤੀ ਜਾਂਦੀ ਹੈ। ਤੇ ਬਾਸਮਤੀ ਅਠਾਰਾਂ ਸੰਤਾਲੀ ਦੀ ਕਿਸਾਨ ਭਰਾਵੋ ਜਿਹੜੀ ਪੰਜਾਬ ਦੇ ਵਿੱਚ ਬਿਜਾਈ ਕੀਤੀ ਜਾਂਦੀ ਹੈ, ਪਰ ਇਹ ਥੋੜ੍ਹੇ ਰਕਬੇ ਦੇ ਵਿੱਚ ਕਿਸਾਨ ਲਾਉਂਦੇ ਆ। ਜ਼ਿਆਦਾ ਜਿਹੜੀ ਪੰਦਰਾਂ ਸੌ ਨੌ ਨੂੰ ਕਿਸਾਨ ਭਰਾ ਜਿਹੜੇ ਪਸੰਦ ਕਰਦੇ ਆ, ਪਰ ਐਵੇਂ ਨਹੀਂ ਹੈਗਾ, ਜਿਹੜੀ ਅਠਾਰਾਂ ਸੰਤਾਲੀ ਬਾਸਮਤੀ ਹੈ ਇਹ ਵੀ ਬਹੁਤ ਵਧੀਆ ਵੈਰਾਈਟੀ ਹੈ ਤੇ ਬਹੁਤ ਚੰਗਾ ਝਾੜ ਦਿੰਦੀ ਹੈ। ਤੇ ਇਹਨਾਂ ਦੋਵਾਂ ਦੇ ਵਿੱਚੋਂ ਕਿਸਾਨ ਭਰਾਵੋ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਉਹ ਵੈਰਾਈਟੀ ਮਾੜੀ ਆ, ਉਹ ਵੈਰਾਈਟੀ ਮਾੜੀ ਹੈ। ਜਿਹੜੀ ਦੋਵੇਂ ਵੈਰਾਈਟੀ ਆ ਟੋਪ ਦੀ ਵੈਰਾਈਟੀ ਆ ਤੇ ਝਾੜ ਦੇ ਵਿੱਚ ਵੀ ਤੇ ਸਮਾਂ ਵੀ ਘੱਟ ਲੈਂਦੀ ਆ ਇਹ, ਤੇ ਬਾਕੀ ਕੁਆਲਿਟੀ ਵੀ ਇਹਨਾਂ ਦੀ ਬਹੁਤ ਵਧੀਆ। ਤੇ ਬਾਕੀ ਆਪਾਂ ਬਾਸਮਤੀ ਦੇ ਜੇ ਇਹਨਾਂ ਦੋਵਾਂ ਵੈਰਾਈਟੀਆਂ ਦੀ ਹੁਣ ਰੇਟਾਂ ਦੀ ਗੱਲ ਕਰੀਏ, ਇਸ ਵਾਰ ਜਿਹੜਾ ਦੋ ਹਜ਼ਾਰ ਪੱਚੀ ਸੀਜ਼ਨ ਦੇ ਵਿੱਚ ਕਿਹੜੀ ਬਾਸਮਤੀ ਦਾ ਆਪਾਂ ਨੂੰ ਰੇਟ ਵੱਧ ਮਿਲੂਗਾ? ਕਿਸਾਨ ਭਰਾਵੋ, ਇਹ ਜਿਹੜੀ ਆ ਦੋਵੇਂ ਵੈਰਾਈਟੀ ਹੈ, ਇਹ ਅਠਾਰਾਂ ਸੰਤਾਲੀ ਹੋ ਗਈ, ਪੰਦਰਾਂ ਸੌ ਨੌ ਹੋ ਗਈ, ਇਹਨਾਂ ਦੋਵਾਂ ਦੇ ਰੇਟਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਜਦੋਂ ਆਪਾਂ ਇਹਨਾਂ ਦੀ ਹੁਣ ਵਢਾਈ ਤੋਂ ਬਾਅਦ ਆਪਾਂ ਵੇਚਾਂਗੇ, ਦੋਵਾਂ ਦੇ ਜਿਹੜੇ ਰੇਟ ਹੈ ਸੇਮ ਹੁੰਦਾ ਏ, ਥੋੜ੍ਹਾ ਬਹੁਤਾ ਬਸ ਫਰਕ ਹੁੰਦਾ, ਬਹੁਤਾ ਆਪਾਂ ਫਰਕ ਨਹੀਂ ਕਹਿ ਸਕਦੇ, ਦੋਵਾਂ ਦਾ ਰੇਟ ਸੇਮ ਹੀ ਹੁੰਦਾ। ਕਿਉਂਕਿ ਕਿਸਾਨ ਭਰਾ ਪੁੱਛ ਰਹੇ ਤੇ ਵੀ ਇਹਨਾਂ ਦੋਵਾਂ ਦੇ ਵਿੱਚੋਂ ਜਿਹੜੀ ਕਿਹੜੀ ਬਾਸਮਤੀ ਦਾ ਵੱਧ ਰੇਟ ਮਿਲੂਗਾ ਆਪਾਂ ਨੂੰ। ਰੇਟ ਕਿਸਾਨ ਭਰਾ ਦੋਵਾਂ ਵੈਰਾਈਟੀਆਂ ਦਾ ਇਹਨਾਂ ਦਾ ਸੇਮ ਹੀ ਹੁੰਦਾ, ਇੱਕੋ ਰੇਟ ਮਿਲਦਾ ਏ ਆਪਾਂ ਨੂੰ। ਬਸ ਸਿਰਫ ਕਿਸਾਨ ਭਰਾਵੋ ਇਹਨਾਂ ਦੇ ਵਿੱਚ ਇੱਕ ਗੱਲ ਹੈ ਸਮੇਂ ਦੀ। ਹੁਣ ਜਿਹੜੀ ਪੰਦਰਾਂ ਸੌ ਨੌ ਵੈਰਾਈਟੀ ਹੈ, ਇਹ ਵੈਰਾਈਟੀ ਸਮਾਂ ਘੱਟ ਲੈਂਦੀ ਹੈ। ਇਹ ਪੀ ਆਰ ਇੱਕ ਸੌ ਛੱਬੀ ਨਾਲੋਂ ਵੀ ਜਿਹੜੀ ਅਗੇਤੀ ਵੱਢੀ ਜਾਂਦੀ ਹੈ। ਇਹ ਜਦੋਂ ਆਪਾਂ ਖੇਤ ਦੇ ਵਿੱਚ ਟਰਾਂਸਪਲਾਂਟ ਕਰਤੀ, ਲਾਤੀ, ਇਹ ਸਤਾਸੀ ਕੁ ਦਿਨਾਂ ਦੇ ਵਿੱਚ ਜਿਹੜੀ ਪੱਕ ਕੇ ਤਿਆਰ ਹੋ ਜਾਂਦੀ ਹੈ। ਸਭ ਤੋਂ ਘੱਟ ਸਮਾਂ ਲੈਣ ਵਾਲੀ ਜਿਹੜੀ ਪੰਦਰਾਂ ਸੌ ਨੌ ਵੈਰਾਈਟੀ ਹੈ। ਜਿਹੜੀ ਕਿਸਾਨ ਭਰਾਵੋ ਅਠਾਰਾਂ ਸੰਤਾਲੀ ਵੈਰਾਈਟੀ ਹੈ, ਇਹ ਥੋੜ੍ਹਾ ਜਿਹਾ ਸਮਾਂ ਵੱਧ ਲੈ ਜਾਂਦੀ ਹੈ ਪੰਦਰਾਂ ਸੌ ਨੌ ਨਾਲੋਂ, ਜਿਹੜੀ ਦਸ ਕੁ ਦਿਨ ਇਹ ਵੱਧ ਲੈ ਜਾਂਦੀ ਹੈ, ਦਸ ਦਿਨ ਬਾਅਦ ਨਿਸਾਰਾ ਕਰਦੀ ਹੈ ਅਤੇ ਉਹਦੇ ਕਰਕੇ ਦਸ ਕੁ ਦਿਨ ਦਾ ਇਹ ਪੱਕਣ ਦੇ ਵਿੱਚ ਵੀ ਟਾਈਮ ਲੈ ਜਾਂਦੀ ਹੈ। ਇਸ ਕਰਕੇ ਕਿਸਾਨ ਭਰਾ ਜਿਹੜੀ ਪੰਦਰਾਂ ਸੌ ਨੌ ਦੀ ਲਵਾਈ ਵੱਧ ਕਰਦੇ ਆ, ਕਿਉਂਕਿ ਕਈ ਕਿਸਾਨਾਂ ਨੇ ਆਲੂ ਲਾਉਣੇ ਹੁੰਦੇ ਆ ਜਾਂ ਗੋਭੀ ਦੀ ਖੇਤੀ ਕਰਦੇ ਆ, ਤੀਜੀ ਫਸਲ ਦੇ ਲਈ ਜਿਹੜੀ ਪੰਦਰਾਂ ਸੌ ਨੌ ਦੀ ਲਵਾਈ ਕਰਦੇ ਨੇ। ਹੁਣ ਐਂਡ 'ਤੇ ਕਿਸਾਨ ਭਰਾਵੋ ਗੱਲ ਆਉਂਦੀ ਹੈ ਝਾੜ ਦੀ। ਜਿਹੜੀ ਕਿਸਾਨ ਭਰਾਵੋ ਅਠਾਰਾਂ ਸੰਤਾਲੀ ਬਾਸਮਤੀ ਹੈ, ਇਹਦਾ ਜਿਹੜਾ ਝਾੜ ਹੈ ਛੱਬੀ ਕੁਆਂਟਲ ਤੋਂ ਅਠਾਈ ਕੁਆਂਟਲ ਤੱਕ ਜਿਹੜਾ ਟੋਪ ਦਾ ਝਾੜ ਹੈ। ਅਤੇ ਜਿਹੜੀ ਪੰਦਰਾਂ ਸੌ ਨੌ ਵੈਰਾਈਟੀ ਹੈ, ਇਹਦਾ ਵੀ ਕਿਸਾਨ ਭਰਾਵੋ ਪੱਚੀ ਛੱਬੀ ਕੁਆਂਟਲ ਜਿਹੜਾ ਕਿਸਾਨ ਭਰਾ ਝਾੜ ਆਮ ਨਿਕਲ ਰਿਹਾ ਅਤੇ ਕਿਸਾਨ ਭਰਾ ਇੰਨਾ ਜਿਹੜਾ ਇਸ ਵੈਰਾਈਟੀ ਤੋਂ ਝਾੜ ਲੈ ਵੀ ਰਹੇ ਨੇ। ਬਾਕੀ ਹੁਣ ਲਵਾਈ ਦੀ ਕਿਸਾਨ ਭਰਾਵੋ ਜੇ ਆਪਾਂ ਇਹਦੀ ਅਗੇਤੀ ਲਵਾਈ ਕਰੂਗੇ, ਅਗੇਤੀ ਲਵਾਈ ਦੇ ਵਿੱਚ ਜਿਹੜੀ ਇਹ ਵੈਰਾਈਟੀ ਆ ਥੋੜ੍ਹਾ ਜਿਹਾ ਝਾੜ ਘੱਟ ਦਿੰਦੀ ਹੈ, ਦੋ ਚਾਰ ਕੁਆਂਟਲ ਦਾ ਫਰਕ ਜ਼ਰੂਰ ਰਹਿੰਦਾ ਹੈ। ਜੇ ਆਪਾਂ ਥੋੜ੍ਹੀ ਜਿਹੀ ਇਹਨਾਂ ਦੀ ਲਵਾਈ ਆਪਾਂ ਲੇਟ ਕਰਾਂਗੇ, ਫਿਰ ਜਿਹੜਾ ਇਹਨਾਂ ਦਾ ਝਾੜ ਥੋੜ੍ਹਾ ਜਿਹਾ ਆਪਾਂ ਨੂੰ ਵੱਧ ਜ਼ਰੂਰ ਦੇਖਣ ਨੂੰ ਮਿਲੂਗਾ, ਕਿਉਂਕਿ ਝਾੜ ਦੇ ਵਿੱਚ ਅਗੇਤੀ ਅਤੇ ਪਛੇਤੀ ਦਾ ਫਰਕ ਜ਼ਰੂਰ ਪੈਂਦਾ, ਕਿਉਂਕਿ ਪਹਿਲਾਂ ਗਰਮੀ ਜ਼ਿਆਦਾ ਪੈਣ ਕਰਕੇ ਝਾੜ ਦੇ ਵਿੱਚ ਫਰਕ ਜ਼ਰੂਰ ਪੈਂਦਾ ਏ। ਬਾਕੀ ਕਮੈਂਟਾਂ 'ਚ ਦੱਸਿਓ ਵੀ ਇਸ ਵਾਰ ਤੁਸੀਂ ਕਿਹੜੀ ਵੈਰਾਈਟੀ ਬਾਸਮਤੀ ਦੀ ਲਗਾ ਰਹੇ ਹੋ। ਅਤੇ ਬਾਕੀ ਗੱਲ ਆਉਂਦੀ ਹੈ ਰੇਟਾਂ ਦੀ, ਇਸ ਵਾਰ ਜਿਹੜੇ ਪੰਜਾਬ ਦੇ ਵਿੱਚ ਬਾਸਮਤੀ ਦੇ ਰੇਟ ਕਿਸ ਤਰ੍ਹਾਂ ਦੇ ਰਹਿਣਗੇ। ਕਿਸਾਨ ਭਰਾਵੋ ਰੇਟਾਂ ਦੀ ਗੱਲ ਐਵੇਂ ਆ, ਹੁਣ ਕੋਈ ਪੱਕਾ ਨਹੀਂ ਆਪਾਂ ਕਹਿ ਸਕਦੇ। ਇਸ ਵਾਰ ਉਮੀਦ ਹੈ ਵੀ ਰੇਟ ਚੰਗੇ ਰਹਿਣਗੇ, ਕਿਉਂਕਿ ਇੱਕ ਸਾਲ ਰੇਟ ਘੱਟਦੇ ਆ ਅਤੇ ਦੂਜੇ ਸਾਲ ਰੇਟ ਵੱਧਦੇ ਆ। ਪਿਛਲੇ ਸਾਲ ਜਿਹੜੇ ਬਾਸਮਤੀ ਦੇ ਰੇਟ ਤੇ ਉਹ ਬਹੁਤ ਘੱਟ ਸੀ ਅਤੇ ਇਸ ਵਾਰ ਉਮੀਦ ਹੈ ਵੀ ਰੇਟ ਵਧੀਆ ਹੋਣਗੇ ਅਤੇ ਸਾਰੇ ਕਿਸਾਨ ਭਰਾਵਾਂ ਨੂੰ ਥੋੜ੍ਹੀ ਥੋੜ੍ਹੀ ਬਾਸਮਤੀ ਲਾਉਣੀ ਚਾਹੀਦੀ। ਆਪਾਂ ਨੂੰ ਲਾਹਾ ਨਹੀਂ ਕਰਨਾ ਚਾਹੀਦਾ ਵੀ ਆਪਾਂ ਸਾਰੀ ਉਹ ਬਾਸਮਤੀ ਲਾ ਦਈਏ, ਆਪਾਂ ਨੂੰ ਥੋੜ੍ਹੀ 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 ਕਰਕੇ ਆਪਾਂ ਨੂੰ ਹਰੇਕ ਜ਼ਿਮੀਂਦਾਰ ਭਰਾ ਨੂੰ ਬਾਸਮਤੀ ਲਾਉਣੀ ਚਾਹੀਦੀ ਹੈ, ਕਿਉਂਕਿ ਠੇਕੇ ਵੀ ਵੱਧਦੇ ਜਾਂਦੇ ਆ। ਇਸ ਕਰਕੇ ਆਪਾਂ ਨੂੰ ਅਲੱਗ ਅਲੱਗ ਫਸਲਾਂ ਆਪਣੇ ਖੇਤ ਦੇ ਵਿੱਚ ਵਰਤ ਕੇ ਦੇਖਣੀਆਂ ਚਾਹੀਦੀਆਂ ਨੇ। ਬਾਕੀ ਵੀਡੀਓ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।